Uppal farm ਵਾਲੀ ਕੁੜੀ ਗੁਰਮਾਨ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਅੱਜ ਉਸ ਕੁੜੀ ਨੇ ਕੁਝ ਚੈਨਲਾਂ ਤੇ ਇੰਟਰਵਿਊ ਕੀਤੀਆਂ ਤੇ ਆਪਣਾ ਪੱਖ ਰੱਖਦੇ ਹੋਏ ਜੋ ਉਸ ਨਾਲ ਹੋਇਆ, ਉਹ ਸਾਰਾ ਕੁਝ ਇੰਟਰਵਿਊ ਵਿੱਚ ਦੱਸਿਆ। ਇਸ ਸਭ ਤੋਂ ਬਾਅਦ ਹਰ ਕੋਈ ਇਹੀ ਕਹਿ ਰਿਹਾ ਸੀ ਕਿ ਜੇਕਰ ਮੁੰਡਾ ਸੱਚਾ ਹੈ ਤਾਂ ਉਹ ਵੀ ਸਾਹਮਣੇ ਆ ਕੇ ਸੱਚ ਦੱਸੇ। ਤਾਂ ਦੋਸਤੋ, ਗੁਰਮਾਨ ਦੀ ਇੰਟਰਵਿਊ ਤੋਂ ਬਾਅਦ ਹੁਣ ਜਿਸ ਮੁੰਡੇ ਤੇ ਇਲਜ਼ਾਮ ਲੱਗ ਰਹੇ ਸਨ, ਉਹ ਤੇ ਉਸ ਦਾ ਪਿਤਾ ਦੋਵੇਂ ਸਾਹਮਣੇ ਆਏ ਹਨ। ਦੋਵਾਂ ਜਾਣਿਆਂ ਦੀ ਇੰਟਰਵਿਊ ਆਈ ਹੈ ਜ਼ੀਰੋ ਤਿੰਨ ਸੌ ਵਾਲੇ ਚੈਨਲ ਤੇ। ਇਸ ਇੰਟਰਵਿਊ ਵਿੱਚ ਮੁੰਡੇ ਦੇ ਪਿਓ ਨੇ ਦੱਸਿਆ ਕਿ ਲਗਭਗ ਦੋ ਤਿੰਨ ਮਹੀਨੇ ਤੋਂ ਸਾਡਾ ਇਹ ਮਸਲਾ ਐਸਐਸਪੀ ਦਫ਼ਤਰ ਵਿੱਚ ਚੱਲ ਰਿਹਾ ਹੈ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਮੈਂ ਖੁਦ ਆਪਣੇ ਬੇਟੇ ਦਾ ਫੋਨ ਪੁਲਿਸ ਨੂੰ ਦੇ ਕੇ ਆਇਆ ਕਿ ਤੁਸੀਂ ਸਾਰਾ ਚੈੱਕ ਕਰੋ ਜਿਵੇਂ ਕਰਨਾ, ਜੇਕਰ ਇਸ ਵਿੱਚੋਂ ਤੁਹਾਨੂੰ ਕੋਈ ਵੀ ਸਬੂਤ ਲੱਭਦਾ ਹੈ ਤਾਂ ਮੇਰੇ ਬੇਟੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਦੇ ਨਾਲ ਹੀ ਮੁੰਡੇ ਦੇ ਪਿਓ ਨੇ ਦੱਸਿਆ ਕਿ ਬਾਅਦ ਵਿੱਚ ਸਾਡੇ ਸਾਰੇ ਪਰਿਵਾਰ ਦੇ ਫੋਨ ਵੀ ਜਮ੍ਹਾਂ ਕਰਵਾਏ ਗਏ ਤੇ ਉਹ ਫੋਨ ਵੀ ਚੈੱਕ ਕੀਤੇ ਗਏ ਤੇ ਪੁਲਿਸ ਨੇ ਗੁਰਮਾਨ ਦਾ ਵੀ ਫੋਨ ਮੰਗਿਆ, ਪਰ ਉਸ ਕੁੜੀ ਨੇ ਅਜੇ ਤੱਕ ਆਪਣਾ ਫੋਨ ਜਮ੍ਹਾਂ ਨਹੀਂ ਕਰਵਾਇਆ। ਉਸ ਨੂੰ ਪੁਲਿਸ ਕਈ ਵਾਰ ਨੋਟਿਸ ਭੇਜ ਚੁੱਕੀ ਹੈ, ਪਰ ਉਹ ਕੁੜੀ ਆਪਣਾ ਫੋਨ ਕਿਉਂ ਨਹੀਂ ਜਮ੍ਹਾਂ ਕਰਵਾ ਰਹੀ। ਮੁੰਡੇ ਦੇ ਪਿਓ ਨੇ ਕਿਹਾ ਕਿ ਪੁਲਿਸ ਚੈੱਕ ਕਰ ਸਕਦੀ ਹੈ ਕਿ ਕਿਹੜੇ ਫੋਨ ਵਿੱਚ ਇਹ ਵੀਡੀਓ ਬਣੀ ਸੀ ਤੇ ਪਹਿਲੀ ਵਾਰ ਇਹ ਵੀਡੀਓ ਕਿਹੜੇ ਫੋਨ ਤੋਂ ਵਾਇਰਲ ਹੋਈ ਸੀ। ਬਾਕੀ ਦੋਸਤੋ, ਜੇਕਰ ਤੁਸੀਂ ਵੀ ਇਹ ਪੂਰੀ ਇੰਟਰਵਿਊ ਦੇਖਣਾ ਚਾਹੁੰਦੇ ਹੋ ਤਾਂ ਜ਼ੀਰੋ ਤਿੰਨ ਸੌ ਵਾਲੇ ਪੇਜ ਤੇ ਜਾ ਕੇ ਦੇਖ ਸਕਦੇ ਹੋ।